ਲਾ ਦੇ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਮੈਂ ਤੁਹਾਡਾ ਆਪਣਾ Monty Mann. ਦੋਸਤੋ, ਬਹੁਤ ਵੀਡੀਓ ਵਾਇਰਲ ਹੋਈ ਸੀਗੀ ਤੇ ਇੱਥੇ ਟਰਾਂਸਫਾਰਮ ਦਾ ਵਿਵ- ਵਿਵਾਦ ਚੱਲਦਾ ਸੀਗਾ। ਉਹਦੇ ਸੰਦਰਭ ਵਿੱਚ ਅੱਜ ਇਕੱਠੇ ਹੋਏ ਆ ਸਾਰੇ ਨੇ। ਅੱਜ ਉਹ ਟਰਾਂਸਫਾਰਮ ਜਿਹੜਾ ਲੱਗਣ ਜਾ ਰਿਹਾ ਆ, ਮਤਲਬ ਅੱਜ ਫਾਈਨਲ ਟੱਚ ਜਿਹੜਾ ਦਿੱਤਾ ਜਾ ਰਿਹਾ ਬਿਜਲੀ ਵਿਭਾਗ ਵੱਲੋਂ, ਤੇ ਉਹ ਬਿਜਲੀ ਵਿਭਾਗ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਤੇ ਬਾਕੀ ਗੱਲਬਾਤ ਕਰਦੇ ਆ ਇੱਥੇ ਪਤਵੰਤੇ ਸੱਜਣ। ਮੈਂ ਸਭ ਤੋਂ ਪਹਿਲਾਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਇਸ ਅ, ਟਰਾਂਸਫਾਰਮ ਨਾ ਹੋਣ ਦੀ ਵਜ੍ਹਾ ਨਾਲ ਤੁਹਾਨੂੰ ਮੁਸੀਬਤਾਂ ਕੀ ਆਉਂਦੀਆਂ ਸੀ, ਤੁਹਾਨੂੰ ਕੀ ਪ੍ਰੋਬਲਮ ਆਉਂਦੀ ਸੀ?
ਅਮ ਸਾਨੂੰ ਇਸ ਟਰਾਂਸਫਾਰਮ ਦੇ ਨਾ ਹੋਣ ਕਰਕੇ ਮੁਸੀਬਤਾਂ ਇਹ ਆ ਰਹੀਆਂ ਸੀ, ਰਾਤ ਨੂੰ ਫੇਸ ਸੜ ਜਾਂਦਾ ਸੀ ਲੋਡ ਹੋਣ ਕਰਕੇ, ਕੁਛ ਮੋਟਰਾਂ ਦਾ ਹੋਣ ਕਰਕੇ, ਕੁਛ ਸਾਰੇ ਮਹੱਲੇ ਦੇ ਵਿੱਚ ਏਸੀ ਵਗੈਰਾ ਹੋਣ ਕਰਕੇ ਬੱਚਿਆਂ ਨੂੰ ਰਾਤ ਨੂੰ ਦਿੱਕਤ ਆਉਂਦੀ। ਰੋਜ਼ ਲਾਈਟ ਜਾਂਦੀ ਸੀ। ਅੱਜ ਤੋਂ ਚਾਰ ਕੁ ਮਹੀਨੇ ਹੋ ਗਏ ਸੀ, ਚਾਰ ਮਹੀਨੇ ਲਗਾਤਾਰ ਰਾਤ ਦਿਨ ਲਾਈਟ ਜਾਂਦੀ ਸੀ।
ਫਿਰ ਰਾਤ ਨੂੰ ਜਦੋਂ ਬੱਤੀ ਚਲ ਜਾਂਦੀ ਸੀ, ਫਿਰ ਉਹ ਕੀ ਕਰਦੇ ਸੀ ਪ੍ਰਬੰਧ ਤੁਸੀਂ?
ਉਹ ਪ੍ਰਬੰਧ ਤੇ ਕੋਈ ਨਾ ਕੋਈ ਪ੍ਰਾਈਵੇਟ ਬੰਦਾ ਪੰਜ ਸੱਤ ਸੌ ਹਜ਼ਾਰ ਰੁਪਏ ਦੇ ਲੈ ਕੇ ਆਈਦਾ ਸੀ, ਤੋਂ ਉਸ ਕੋਲੋਂ ਫਿਰ ਫੇਸ ਲਗਵਾ- ਲਗਵਾਈਦਾ ਸੀ। ਸੋ ਇਸ ਕਰਕੇ ਇਹ ਬਿਜਲੀ ਮਹਿਕਮਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਜੋ ਰਿਪੋਰਟ ਤੇ ਇਹਨਾਂ ਨੇ ਕੰਮ ਕੀਤਾ, ਸਾਡੇ ਬੱਚੇ ਸਾਰੇ ਸੁਰਖਰੂ ਹੋਏ ਤੇ ਹੁਣ ਸਾਡੇ ਅੱਜ ਟਰਾਂਸਫਾਰਮ ਅਹ, ਰੱਖ ਦਿੱਤਾ ਗਿਆ ਤੇ ਹੁਣ ਸ਼ਾਇਦ ਬਿਜਲੀ ਅਹ, ਨਹੀਂ ਜਾਵੇਗੀ।
ਤੇ ਤੇ ਤੁਹਾਨੂੰ ਮਤਲਬ ਸਿਫਾਰਸ਼ਾਂ ਵੀ ਪਾਉਣੀਆਂ ਪਈਆਂ ਇਸ ਕੰਮ ਲਈ, ਮਤਲਬ ਕਿੰਨੀ ਕੁ ਦੌੜ ਭਜਾਈ ਕਰਨੀ ਪਈ?
ਚਲੋ, ਦੌੜ ਭਜਾਈ ਤਾਂ ਹਰੇਕ ਕੰਮ ਲਈ ਭਾਜੀ ਕਰਨੀ ਪੈਂਦੀ ਆ। ਹਰੇਕ ਕੋਈ ਆਪੋ ਆਪਣਾ ਅਹ, ਬਲ ਬੁੱਤਾ ਲਾਉਂਦਾ ਹੀ ਆ। ਜਿਨ੍ਹਾਂ ਨੇ ਰੋਕਣਾ ਸੀ ਉਹਨਾਂ ਆਪਣਾ ਲਾਇਆ, ਅਸੀਂ ਆਪਣਾ ਲਾਇਆ। ਚਲੋ ਐਵੇਂ ਕੀ ਹੈ, ਸਾਡੀ ਮਹਿਕਮੇ ਨੇ ਬਹੁਤ ਨੇੜੇ ਹੋ ਕੇ ਗੱਲਬਾਤ ਸੁਣੀ ਤੇ ਸਾਡਾ ਅਹ, ਟਰਾਂਸਫਾਰਮ ਰੱਖਿਆ।
ਮਤਲਬ ਹੁਣ ਤੁਹਾਨੂੰ ਲੱਗਦਾ ਆ ਵੀ ਇਸ ਟਰਾਂਸਫਾਰਮ ਦੇ ਲੱਗਣ ਦੇ ਨਾਲ ਜਿਹੜੀ ਤ- ਤੁਹਾਨੂੰ ਰਾਤ ਨੂੰ ਛੇ ਛੇ ਮਹੀਨਿਆਂ ਦੇ ਬੱਚੇ ਤੁਹਾਡੇ ਗਰਮੀ ਦੇ ਕਾਰਨ ਤੜਫਦੇ ਸੀ, ਨਾਲ ਉਹਨਾਂ ਦੇ ਮਾਂ-ਬਾਪ ਨੂੰ ਵੀ ਜਾਗਣਾ ਪੈਂਦਾ ਸੀ, ਉਹ ਸਾਰੀ ਇਦਾਂ ਮੁਸੀਬਤ ਜਿਹੜੀ ਤੁਹਾਡੀ ਹੱਲ ਹੋ ਗਈ ਆ, ਤੁਹਾਨੂੰ ਲੱਗਦਾ ਇਸ ਚੀਜ਼ ਨਾਲ?
ਹਾਂਜੀ, ਬਿਲਕੁਲ ਜੀ। ਹੁਣ ਸਾਡੇ ਸਾਹਮਣੇ ਇੱਕ ਦੇ ਇੱਕ ਟਰਾਂਸਫਾਰਮਰ ਦੀ ਲੋੜ ਸੀ, ਹੁਣ ਦੋ ਤੇ ਅੱਧੋ ਅੱਧੀ ਲੋੜ ਹੋ ਜਾਊਗਾ ਤੇ ਸਾਡੇ ਸਾਰੇ ਮਹੱਲੇ ਨੂੰ ਬਹੁਤ ਬਹੁਤ ਰਾਹਤ ਮਿਲੂਗੀ।
ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਨੌਜਵਾਨਾਂ ਦੇ ਸਹਿਯੋਗ ਔਰ ਮਹੱਲੇ ਨਿਵਾਸੀਆਂ ਦੇ ਸਹਿਯੋਗ ਨਾਲ, ਬਿਜਲੀ ਬੋਰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅਤੇ ਪਤਵੰਤੇ ਸੱਜਣ ਅੱਜ ਤੋਂ ਅੱਠ ਦਿਨ ਪਹਿਲਾਂ ਮੌਕਾ ਦੇਖ ਕੇ ਗਏ, ਉਹਨਾਂ ਨੂੰ ਵੀ ਇੱਥੇ ਹੀ ਲੱਗਣ ਦਾ ਸਾਨੂੰ ਭਰੋਸਾ ਦਵਾਇਆ, ਕਿਉਂਕਿ ਸਾਡੇ ਨੌਜਵਾਨ ਪੰਦਰਾਂ ਦਿਨਾਂ ਤੋਂ ਇਸ ਕੋਸ਼ਿਸ਼ ਵਿੱਚ ਫਿਰ ਰਹੇ ਸੀ। ਅਸੀਂ ਦਸ ਬੰਦੇ ਅੱਜ ਤੋਂ ਪੰਜ ਦਿਨ ਪਹਿਲਾਂ ਸਰ ਅਵਤਾਰ ਸਿੰਘ ਐਕਸੀਅਨ ਕੈਂਕ ਦੇ ਪੇਸ਼ ਹੋਏ। ਉਹਨਾਂ ਨੂੰ ਆਪਣੀਆਂ ਮੁਸੀਬਤਾਂ ਦੱਸੀਆਂ ਕਿ ਸਾਡੇ ਓਵਰਲੋਡ ਆ, ਸੌ ਘਰ ਹਨੇਰੇ ਵਿੱਚ ਡੁੱਬੇ ਰਹਿੰਦੇ ਆ। ਇਹ ਸਰਕਾਰ ਦੇ ਹੁੰਦਿਆਂ ਅਸੀਂ ਇਹ ਹਨੇਰੇ ਵਿੱਚ ਬੈਠੇ ਆ, ਜੋ ਸਾਡੇ ਪਹਿਲਾਂ ਵੀ ਇਹ ਸਾਡੇ ਨੌਜਵਾਨਾਂ ਨੇ ਸੰਘਰਸ਼ ਕੀਤਾ, ਵੀਡੀਓ ਪਾਈਆਂ, ਐਕਸੀਅਨ ਸਾਹਿਬ ਨੂੰ ਵੀਡੀਓ ਪਾਈਆਂ ਅਤੇ ਹੋਰਨਾਂ ਅਫਸਰਾਂ ਨੂੰ ਅਸੀਂ ਆਪਣੀਆਂ ਮੁਸੀਬਤਾਂ ਦੱਸੀਆਂ। ਉਹਨਾਂ ਨੇ ਦੂਸਰੇ ਦਿਨ ਹੀ ਐਕਸ਼ਨ ਵਿੱਚ ਆ ਕੇ ਇੱਥੇ ਮਟੀਰੀਅਲ ਸਵਾਤਾ। ਨੌਜਵਾਨਾਂ ਦਾ ਜਿਹੜਾ ਸੰਘਰਸ਼ ਸੀ, ਅੱਜ ਰੰਗ ਲਾਇਆ। ਅਸੀਂ ਸਮੂਹ ਨਗਰ ਨਿਵਾਸੀਆਂ ਦਾ, ਅਤੇ ਪੰਚਾਇਤ ਵਾਲਿਆਂ ਦਾ ਤੇ ਤੋਂ ਨੌਜਵਾਨ ਵੀਰਾਂ ਦਾ, ਬਿਜਲੀ ਬੋਰਡ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਇਤਨੀ ਗਰਮੀ ਵਿੱਚ ਵੀ ਦਿਨ ਰਾਤ ਕਰਕੇ ਇਸ ਕੰਮ ਨੂੰ ਨੇਪਰੇ ਚੜਾਇਆ। ਖਾਸ ਕਰਕੇ ਜਿਵੇਂ ਅੱਜ ਮੌਂਕੀ ਮਾਨ ਨੇ ਇਸ ਸਬੰਧ ਵਿੱਚ ਇਹ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਆ, ਕਿਉਂਕਿ ਮੌਂਕੀ ਜੀ ਇਹ ਸੋਸ਼ਲ ਵਰਕ ਕਰਦੇ ਆ ਪਿੰਡ ਵਿੱਚ, ਬਹੁਤ ਹੀ ਚੰਗੇ ਕ- ਕਰਮ ਕਰਕੇ, ਜਿਵੇਂ ਬੂਟੇ ਲਾਉਣੇ, ਮਦਦ ਕਰਨੀ ਅਤੇ ਨਸ਼ਿਆਂ ਨੂੰ ਰੋਕਣਾ, ਇਹ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਸੋ ਮੈਂ ਅੱਜ ਜੋ ਨੇਪਰੇ ਚੜਿਆ ਟਰਾਂਸਫਾਰਮਰ, ਬਿਜਲੀ ਬੋਰਡ ਦਾ, ਮਹੱਲੇ ਨਿਵਾਸੀਆਂ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅ, ਇਹ ਸੀ ਗਿਆਨ ਬਾਊ ਜੀ। ਇਹਨਾਂ ਨੇ ਜਿੱਦਾਂ ਮਤਲਬ ਇਹ ਸਾਡੇ ਬਲਾਕ ਸੰਮਤੀ ਮੈਂਬਰ ਸਨ, ਫਿਰ ਚੇਅਰਮੈਨ ਵੀ ਸਨ ਹਨਾ, ਤੇ ਪਿਛਲੀ ਸਰਕਾਰ ਵਿੱਚ, ਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ ਹੰਭਲਾ ਮਾਰਿਆ ਤੇ ਇਹ ਜਿਹੜਾ ਕਾਰਜ ਜਿਹੜਾ ਸਿਰੇ ਲੱਗਾ। ਹਾਂਜੀ ਦੋਸਤੋ, ਇਹ ਸੀ ਅ, ਜਿਹੜਾ ਟਰਾਂਸਫਾਰਮ ਦਾ ਅ, ਜਿਹੜਾ ਮੁੱਦਾ ਸੀਗਾ ਤੇ ਅ, ਬਿਜਲੀ ਵਿਭਾਗ ਵਾਲੇ ਅ, ਲੱਗੇ ਆ ਦੋ ਤਿੰਨ ਦਿਨਾਂ ਤੋਂ ਆਪਣੀ ਕਾਰਵਾਈ ਕਰਨ, ਤੇ ਅਸੀਂ ਉਹ ਸਾਰੇ ਜਣੇ ਅ, ਇੱਥੋਂ ਲੰਘਣ ਲੱਗੇ ਸੀਗੇ, ਮੈਂ ਦੇਖਿਆ, ਮੈਂ ਇਹਨਾਂ ਦੀ ਵੀਡੀਓ ਦੇਖੀ ਸੀ ਇੱਕ ਵਾਇਰਲ ਹੋਈ ਸੀਗੀ, ਤੇ ਕਿਉਂਕਿ ਉਦੋਂ ਇਹ ਦੁਖੀ ਸੀਗੇ ਵਿਚਾਰੇ, ਕੋਈ ਉਦੋਂ ਅ, ਸ- ਅ, ਸੁਣਦਾ ਨਹੀਂ ਸੀ, ਤੇ ਹੁਣ ਇਹਨਾਂ ਦੀ ਉਹ ਜਿਹੜੀ ਮਿਹਨਤ ਕੀਤੀ ਹੋਈ ਹੈ ਉਹਦਾ ਫਲ ਇਹਨਾਂ ਨੂੰ ਮਿਲਣ ਜਾ ਰਿਹਾ ਆ। ਸੋ ਅ, ਮੈਂ ਇੱਥੋਂ ਲੰਘਣ ਲੱਗਾ ਲੱਗਾ ਇਹਨਾਂ ਨਾਲ ਅ, ਗੱਲਬਾਤ ਕਰਨ ਲੱਗਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਰਕੇਸ਼ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਹਾਂਜੀ ਰਕੇਸ਼ ਜੀ, ਅ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਕਾਰਜ ਲਈ?
ਉਹ ਜੀ ਬਹੁਤ ਜੀ ਬਹੁਤ ਦਿੱਕਤ ਆਈ ਇਸ ਟਰਾਂਸਫਾਰਮ ਦੇ ਲਈ। ਬਿਜਲੀ ਵਾਲਿਆਂ ਦਾ ਬਹੁਤ ਵੱਡਾ ਸਹਿਯੋਗ ਸੀ, ਸ- ਖਾਸ ਕਰਕੇ ਜੇਈ ਸਾਹਿਬ, ਐਸਡੀਓ ਸਾਹਿਬ, ਤੇ ਸ- ਬਹੁਤ ਜ਼ਿਆਦਾ ਸਾਨੂੰ ਸਮੱਸਿਆ ਕਰਕੇ, ਜ਼ਿਆਦਾਤਰ ਸਮੱਸਿਆ ਤਾਂ ਸਾਡੇ ਪਿੰਡ ਦੇ ਹੀ ਬੰਦਿਆਂ ਨੇ ਪਾਈ ਸੀਗੀ। ਚਲੋ ਰਲ ਮਿਲ ਕੇ ਉਹ ਵੀ ਪੰਚਾਇਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਜਿਹਦੇ ਨਾਲ ਸਾਡੀ ਮੁਸ਼ਕਲ ਜਿਹੜੀ ਹੱਲ ਹੋ ਗਈ ਹੈ।
ਤੇ ਹੁਣ ਅ, ਸੌਖੇ ਰਹੂਗਾ ਨਾ ਸਾਰਾ ਕੰਮ, ਕਿਉਂਕਿ ਲੋਡ ਘਟ ਜਾਊਗਾ, ਉਹਦੇ ਨਾਲ ਇਦਾਂ ਹੋਊਗਾ ਵੀ ਬੱਚਿਆਂ ਦਾ ਜਿਹੜਾ ਅ, ਉਹਨਾਂ ਨੂੰ ਵੀ ਸਿਖਾਲਾ ਹੋਊਗਾ, ਤੁਹਾਨੂੰ ਵੀ ਅ, ਰਹਿਣਾ ਸੌਣਾ ਸਿਖਾਲਾ ਹੋਊਗਾ ਹਨਾ।
ਬਹੁਤ ਬਹੁਤ ਜੀ, ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਹਾਂਜੀ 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 ਹਾਂਜੀ। ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ।
ਸੋ ਦੋਸਤੋ, ਇਹ ਅ, ਜਮਸ਼ੇਰ ਪਿੰਡ ਦੀ ਜਿਹੜੀ ਪ੍ਰੋਬਲਮ ਸੀਗੀ, ਮਤਲਬ ਅ, ਇਹਨਾਂ ਦਾ ਮੁੱਦਾ ਚੱਲ ਰਿਹਾ ਸੀ, ਉਹ ਅੱਜ ਅ, ਹੱਲ ਹੋਣ ਜਾ ਰਿਹਾ ਆ। ਤੇ ਅ, ਤੇ ਸਾਰੀ ਪੰਚਾਇਤ ਦਾ, ਸਾਰੇ ਜਿਨ੍ਹਾਂ ਨੇ ਵੀ ਸਹਿਯੋਗ, ਜਿਹਨੇ ਅ, ਹਾਂਜੀ, ਜਿਹਨੇ ਇੱਕ ਪਰਸੈਂਟ ਵੀ ਅ, ਸਹਿਯੋਗ ਕੀਤਾ, ਉਹਦਾ ਵੀ ਕਹਿੰਦੇ ਧੰਨਵਾਦ ਆ।
ਸਾਡੇ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ।
ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਤੋਂ ਮੰਗਦਾ ਇਜਾਜ਼ਤ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।